ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਮੈਂ ਹਾਂ ਬਲਜੀਤ ਸਿੰਘ ਲੰਬ। ਦੱਸ ਦਈਏ ਕਿ ਬਟਾਲਾ ਪੁਲਿਸ ਵੱਲੋਂ ਅੱਜ ਇੱਕ ਅਹਿਮ ਇਕੱਠ ਕੀਤਾ ਗਿਆ, ਜਿਸ ਵਿੱਚ ਲੋਕਾਂ ਦੇ 500 ਦੇ ਕਰੀਬ ਗੁਆਚੇ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਕੀਤੇ ਗਏ। ਦੱਸ ਦਈਏ ਕਿ ਇਹਨਾਂ 500 ਮੋਬਾਈਲ ਫੋਨ ਗੁਆਚਿਆਂ ਦੀ ਕੀਮਤ ਕਰੀਬ 1 ਕਰੋੜ ਦੇ ਲਗਭਗ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਇਹ ਮੋਬਾਈਲ ਫੋਨ ਵਾਪਸ ਕੀਤੇ ਗਏ ਨੇ ਅਤੇ ਉਹਨਾਂ ਨੇ ਦੱਸਿਆ ਕਿ ਮੋਬਾਈਲ ਫੋਨ ਤੋਂ ਵੱਧ ਤਾਂ ਸਾਡਾ ਕੀਮਤੀ ਡਾਟਾ ਸੀ, ਜੋ ਕਿ ਸਾਨੂੰ ਐਸਐਸਪੀ ਵੱਲੋਂ ਇਹ ਵਾਪਸ ਕੀਤੇ ਗਏ ਨੇ ਮੋਬਾਈਲ ਫੋਨ ਅਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਧਿਆਨਪੁਰ ਤੋਂ।
ਅੱਜ ਤੁਹਾਡਾ ਮੋਬਾਈਲ ਮਿਲਣ ਲੱਗਾ ਵਾ, ਗਵਾਚਾ ਕਿਸ ਤਰ੍ਹਾਂ ਸੀ?
ਗੁੜੀਆ ਕੋਲੋਂ, ਗੁੜੀਆ ਦਾ ਮੋਬਾਈਲ ਸੀ, ਇਹਦੇ ਕੋਲ ਖੋਹ ਲਿਆ ਸੀ ਉਹਨਾਂ ਨੇ, ਮੁੰਡਿਆਂ ਨੇ ਦੋ ਨੇ। ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ। ਉਸ ਤੋਂ ਬਾਅਦ ਡੇਢ ਕੁ ਮਹੀਨਾ ਹੋ ਗਿਆ।
ਕਿੰਨੀ ਕੁ ਦੇਰ ਹੋਈ ਗੁਆਚੇ?
ਮੈਡਮ, ਜਦੋਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਹੈ, ਕਿੱਦਾਂ ਦਾ ਮਨ ਚ ਸੀ?
ਖੁਸ਼ੀ ਹੋਈ ਸੀ।
ਕਿ ਨਹੀਂ ਲੱਭ ਸਕਦਾ?
ਨਹੀਂ, ਸਾਨੂੰ ਤੇ ਇਹ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ, ਲੱਭ ਕੇ ਦੇਣਗੇ। ਹੁਣ ਵੀ ਖੁਸ਼ੀ ਹੋਈ ਸੀ ਕਾਫੀ।
ਤੇ ਕੀ ਮਹਿਸੂਸ ਕਰਦੇ ਹੋ ਕਿ ਪੁਲਿਸ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ? ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਕ ਵਧੀਆ ਉਪਰਾਲੇ?
ਹਾਂਜੀ, ਵਧੀਆ। ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ, ਵਧੀਆ ਕਰਦੇ ਆ ਸਭ। ਇਹ ਕੰਮ ਕਰਨਾ ਕੋਈ ਸੌਖਾ ਵੀ ਨਹੀਂ ਹੈਗਾ।
197 ਨੰਬਰ ਕਿਹਦਾ?
ਕਿਤੇ ਇਦਾਂ ਹੁੰਦਾ ਵੀ ਜਿਹੜੇ ਲੋਕ ਅੱਜ ਕੱਲ੍ਹ ਕੰਪਲੇਂਟ ਨਹੀਂ ਲਿਖਾਉਂਦੇ, ਪਰ ਕੰਪਲੇਂਟ ਫੋਨ
ਟੋਕਨ ਨੰਬਰ
ਲਿਖਵਾਉਣੀ ਚਾਹੀਦੀ ਹੈ, ਲਿਖਵਾਉਣੀ ਚਾਹੀਦੀ ਆ। ਹੁਣ ਮੇਰੀ ਸਿਸਟਰ ਦੇ ਬੇਟੇ ਦਾ ਵੀ ਗਵਾਚਾ, ਉਹਨਾਂ ਨੂੰ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਿਖਵਾ ਦਿਓ।
ਜਸਮੀਤ ਸਿੰਘ।
ਤੇ ਮਿਲੇਗਾ ਹੀ ਉਹਨਾਂ ਨੂੰ ਵੀ। ਥੈਂਕਫੁਲ ਕਰਦੇ ਇਹਨਾਂ ਦਾ, ਨਹੀਂ ਤੇ ਕੰਮ ਸੌਖਾ ਵੀ ਨਹੀਂ ਹੈਗਾ ਇੰਨਾ।
ਭੈਣ ਜੀ, ਕੀ ਨਾਮ ਤੁਹਾਡਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਦੇ।
ਕਿਸ ਤਰ੍ਹਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਦੀਵਾਲੀ ਵਾਲੇ ਦਿਨ ਗਵਾਚਾ ਸੀ, ਕਿਸੇ ਨੇ ਪਰਸ ਚੋਂ ਕੱਢ ਲਿਆ ਸੀ।
ਤੁਹਾਨੂੰ ਉਮੀਦ ਹੈਗੀ ਸੀ ਵੀ ਲੱਭੇਗਾ?
ਹੈਗੀ ਸੀ, ਕਿਉਂਕਿ ਨਾ ਪਿਛਲੀ ਵਾਰੀ ਅਸੀਂ ਆਏ ਤੇ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ, ਕੋਈ ਨਹੀਂ, ਨੈਕਸਟ ਟਾਈਮ ਟਰਾਈ ਕਰਿਓ ਤੁਸੀਂ।
ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ। ਠੀਕ ਹੈ?
ਹਾਂਜੀ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ। ਬੜੀ ਮਿਹਨਤ ਨਾਲ ਲਿਆ ਜਾਂਦਾ ਹੈ, ਹਰ ਮਿਹਨਤ ਬਹੁਤ ਔਖੀ ਕੀਤੀ ਜਾਂਦੀ ਹੈ। ਹਾਂਜੀ, ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ ਚੀਜ਼ ਗਵਾਚਣ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ, will be try my best. ਜ਼ਰੂਰ ਹੁੰਦੀ ਆ ਉਮੀਦ ਪੂਰੀ, ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ।
ਪੁਲਿਸ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ?
ਮੈਨੂੰ ਬਹੁਤ, ਮੈਂ ਇਹਨਾਂ ਦਾ thank you ਕਰਨਾ ਚਾਹੁੰਦੀ ਹਾਂ ਬਹੁਤ ਜ਼ਿਆਦਾ। ਇਹਨਾਂ ਤੇ ਮੈਨੂੰ ਬੜੀ ਉਮੀਦ ਸੀ, ਅੱਜ ਪੂਰੀ ਹੋ ਗਈ ਹੈ। Thank you so much.
ਜੋ ਬਟਾਲਾ ਪੁਲਿਸ ਦਾ ਮੋਬਾਈਲ ਵੰਡ ਰਹੀ ਹੈ, ਲੋਕਾਂ ਦੇ ਚਿਹਰਿਆਂ ਤੇ ਵੱਖਰੀ ਮੁਸਕਰਾਹਟ, ਕੀ ਕਹਿਣਾ ਚਾਹੋਗੇ?
ਤਾਂ ਇਹ ਪਿਛਲੇ 4 ਮਹੀਨੇ ਤੋਂ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਉਹ ਚੱਲਦਾ ਪਿਆ। ਤਾਂ ਇਹਦੇ ਵਿੱਚ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਵੀ ਦੋ ਤਿੰਨ ਵਾਰੀ ਅਸੀਂ ਫੰਕਸ਼ਨਸ ਕੀਤੀਆਂ ਹੈਗੀਆਂ, ਉਹਦੇ ਵਿੱਚ 300 ਮੋਬਾਈਲ ਫੋਨਸ ਡਿਸਟ੍ਰੀਬਿਊਟ ਕੀਤੇ ਗਏ ਨੇ ਲੋਕਾਂ ਨੂੰ। ਤਾਂ ਕੁੱਲ ਮਿਲਾ ਕੇ ਜਿਹੜਾ ਸਾਡਾ ਉਪਰਾਲਾ ਹੈ, 500 ਤੋਂ ਉੱਤੇ ਮੋਬਾਈਲ ਹੁਣ ਤੱਕ ਰਿਕਵਰ ਹੋ ਚੁੱਕੇ ਨੇ, ਜਿਨ੍ਹਾਂ ਦੀ ਮਾਰਕੀਟ ਵੈਲਿਊ ਕਰੀਬਨ 1 ਕਰੋੜ ਤੋਂ ਉੱਤੇ ਹੈਗੀ। ਤਾਂ ਇਹਦੇ ਵਿੱਚ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਕਾਫੀ ਮਿਹਨਤ ਕਰਕੇ ਲੋਕਾਂ ਦੇ ਜਿਹੜੇ ਫੋਨ ਲੱਭ ਕੇ, ਟੈਕਨੀਕਲੀ ਉਹਨੂੰ ਟਰੇਸ ਆਊਟ ਕਰਕੇ ਅਸੀਂ ਲੋਕਾਂ ਨੂੰ, ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਰੀਅਲ ਮਾਲਕ ਹੈਗੇ ਨੇ, ਉਹਨਾਂ ਨੂੰ ਵਾਪਸ ਅਸੀਂ ਕਰ ਰਹੇ ਹਾਂ।
ਕਿੰਨੀ ਕੁ ਮੁਸ਼ੱਕਤ ਕਰਨੀ ਪੈਂਦੀ ਹੈ ਪੁਲਿਸ ਨੂੰ ਤੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਜਿਨ੍ਹਾਂ ਕੋਲ ਫੋਨ ਬਰਾਮਦ ਹੁੰਦਾ?
ਅਕਸਰ ਜਿਹੜੇ ਅਸੀਂ ਇੱਥੇ ਡਿਸਟ੍ਰੀਬਿਊਟ ਕਰਦੇ ਹੈ, ਇਹ ਮਿਸਪਲੇਸਡ ਫੋਨ ਹੁੰਦੇ ਹੈ। ਤਾਂ ਕਿਸੇ ਦਾ ਗੁੰਮ ਗਿਆ ਫੋਨ ਜਾਂ ਕਿਤੇ ਡਿੱਗ ਗਿਆ। ਤਾਂ ਬਾਕੀ ਜਿਹੜੇ ਦੂਜੀ ਕੈਟਾਗਰੀ ਜਿੱਥੇ ਕੋਈ ਚੋਰੀ ਹੋ ਗਿਆ, ਸਨੈਚਿੰਗ ਹੋ ਗਿਆ, ਤਾਂ ਅਸੀਂ ਮਤਲਬ ਮੁਤਲਕਾ ਧਾਰਾਵਾਂ ਦੇ ਵਿੱਚ ਪਰਚਾ ਦਰਜ ਕਰਦੇ ਹਾਂ।
ਸਰ, ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਿੱਦਾਂ ਫੋਨ ਬਰਾਮਦ ਹੋ ਰਹੇ ਆ, ਅਦਰ ਫੀਲਡ 'ਚ ਵੀ ਜਿੱਦਾਂ ਮੋਟਰਸਾਈਕਲ ਵਗੈਰਾ, ਉਹ 'ਚ ਵੀ ਇਦਾਂ ਦਾ ਕਾਰਨਾਮਾ ਹੋਣਾ ਚਾਹੀਦਾ ਪੁਲਿਸ ਵੱਲੋਂ ਤਾਂ ਕਿ ਵਧੀਆ ਸਹੂਲਤ ਮਿਲੇ।
ਨਹੀਂ, ਅਲੱਗ-ਅਲੱਗ ਯੂਨਿਟ ਸਾਡੇ ਲੱਗੇ ਹੈ। ਹਰ ਇੱਕ ਚੀਜ਼ ਨੂੰ ਟਰੇਸ ਕਰਨ ਦਾ, ਡਿਟੈਕਟ ਕਰਨ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਹੈ, ਤਾਂ ਉਹ ਅਸੀਂ ਆਪਣੇ ਹਿਸਾਬ ਨਾਲ ਉਹ ਵੀ ਕਰ ਰਹੇ ਨੇ।
ਜਿਹੜੇ ਕੰਪਲੇਨ ਨਹੀਂ ਕਰਦੇ, ਗੁਰੇਜ਼ ਕਰਦੇ ਕਿ ਚਲੋ ਗੁੰਮ ਹੋ ਗਿਆ ਜਾਂ ਖੋਹ ਲਿਆ ਕਿਸੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ?
ਨਹੀਂ, ਉਹਨਾਂ ਨੂੰ ਇਹੀ ਮੈਸੇਜ ਹੈ। ਹੁਣ ਦੇਖੋ, ਬਟਾਲਾ ਪੁਲਿਸ 500 ਤੋਂ ਉੱਤੇ ਰਿਕਵਰ ਕਰ ਚੁੱਕੀ ਹੈ, ਲੋਕਾਂ ਨੂੰ ਵਾਪਸ ਵੰਡ ਚੁੱਕੀ ਹੈ। ਤਾਂ ਜੇ ਤੁਹਾਡਾ ਵੀ ਕਿਤੇ ਮਿਸਪਲੇਸ ਹੋਇਆ, ਡਿੱਗ ਗਿਆ ਫੋਨ, ਤਾਂ ਤੁਸੀਂ ਜ਼ਰੂਰ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਆ ਜਾਓ, ਉੱਥੇ ਆਪਣੀ ਸ਼ਿਕਾਇਤ ਦੇ ਦਿਓ ਐਂਡ ਅਸੀਂ ਤੁਹਾਡਾ ਜਿਹੜਾ ਮੋਬਾਈਲ ਲੱਭ ਕੇ ਤੁਹਾਨੂੰ ਦਿੰਦੇ ਹਾਂ।
ਇਹਨਾਂ ਦਾ ਵੀ ਮਿਲਿਆ ਅੱਜ, ਇਹਨਾਂ ਵੱਲੋਂ ਸਪੈਸ਼ਲ thanks.